ਕਹਿੰਦੇ ਨੇ ਕਿ ਇਨਸਾਨ ਵਿੱਚ ਜੇਕਰ ਕੁਝ ਵੱਖਰਾ ਕਰਨ ਦਾ ਜਨੂੰਨ ਹੋਵੇ ਤਾਂ ਕੋਈ ਵੀ ਔਕੜ ਉਸ ਨੂੰ ਰੋਕ ਨਹੀਂ ਸਕਦੀ ਹੈ। ਜਿਹੜਾ ਕੁਝ ਕਰ ਵਿਖਾਇਆ ਫਰੀਦਕੋਟ ਦੇ ਪਿੰਡ ਕੋਟ ਸੁਰਖੀਆਂ ਦੇ ਰਹਿਣ ਵਾਲੇ ਆਕਾਸ਼ਦੀਪ ਨੇ ਆਕਾਸ਼ਦੀਪ ਨੇ ਕਦੇ ਛੋਨਾ ਲਾਇਆ ਤੇ ਕਦੇ ਪੱਠਿਆਂ ਤੇ ਕੰਮ ਕੀਤਾ ਤੇ ਕਈ ਵਾਰ ਤਾਂ ਮੰਡੀਆਂ ਵਿੱਚ ਵੀ ਸੀਜ਼ਨ ਲਾਏ। ਉਸ ਦਾ ਪੂਰਾ ਪਰਿਵਾਰ ਮਿਹਨਤ ਮਜ਼ਦੂਰੀ ਨਾਲ ਜੁੜਿਆ ਹੋਇਆ ਤੇ ਕਈ ਵਾਰ ਤਾਂ ਸਰਕਾਰੀ ਸਕੂਲ ਵਿੱਚ ਪੜਨ ਵਾਲੇ ਇਸ ਬੱਚੇ ਕੋਲ ਸਕੂਲ ਦੀ ਫੀਸ ਤੇ ਪੈਸੇ ਤੱਕ ਨਹੀਂ ਹੁੰਦੇ ਸੀਗਾ ਤੇ ਸਕੂਲ ਦੇ ਟੀਚਰ ਉਸ ਦੀ ਫੀਸ ਭਰਦੇ ਸਨ ਕਿਉਂਕਿ ਆਕਾਸ਼ਦੀਪ ਵਿੱਚ ਸ਼ੁਰੂ ਤੋਂ ਹੀ ਕੁਝ ਵੱਖਰਾ ਕਰਨ ਦਾ ਜਨੂੰਨ ਸੀ। ਇਸ ਜਨੂਨ ਕਰਕੇ ਹੀ ਕਾਸ਼ਤਿਪ ਨੇ ਪਹਿਲਾ ਭਾਰਤੀ ਵਾਯੂ ਸ਼ੈਨਾ ਦੀ ਭਰਤੀ ਦੇਖਿਆ ਤੇ ਉਸ ਵਿੱਚ ਬਤੌਰ ਹੌਲਦਾਰ ਭਰਤੀ ਹੋਇਆ ਕਾਸ਼ਤਿਪ ਭਾਰਤੀ ਵਾਯੂ ਸ਼ੈਨਾ ਵਿੱਚ ਨੌਕਰੀ ਕਰਦਿਆ ਜਦੋਂ ਵੀ ਛੁੱਟੀ ਆਉਂਦਾ ਤਾਂ ਆਪਣੇ ਘਰ ਵਿੱਚ ਇੱਕ ਜਾਂ ਦੋ ਦਿਨ ਹੀ ਰੁਕਦਾ ਕਿਉਂਕਿ ਉਸ ਤੋਂ ਬਾਅਦ ਉਸਨੇ ਆਪਣੀ ਤਿਆਰੀ ਕਰਨ ਲਈ ਚੰਡੀਗੜ੍ਹ ਜਾਣਾ ਹੁੰਦਾ ਸੀ ਜਿੱਥੇ ਉਸਨੇ ਆਪਣੀ ਮੰਜ਼ਲ ਨੁਫਤੇ ਕਰਨਾ ਸੀ ਇਸ ਮਿਹਨਤ ਦੌਰਾਨ ਜਦੋਂ ਉਸ ਦਾ ਸਮਾਂ ਆਇਆ ਪਰਿਵਾਰ ਦੇ ਖੁਸ਼ੀ ਵਿੱਚ ਘਰਤੇ ਤੇ ਪੈਰ ਨਹੀਂ ਲੱਗ ਰਹੇ ਸੀ ਕਿਉਂਕਿ ਹੁਣ ਆਕਾਸ਼ਦੀਪ ਇੱਕ ਸਿਪਾਹੀ ਤੋਂ ਲੈਫਟੀਨੈਂਟ ਬਣ ਗਿਆ ਜਿਵੇਂ ਹੀ ਇਹ ਖਬਰ ਪੂਰੇ ਇਲਾਕੇ ਵਿੱਚ ਫੈਲਦੀ ਹੈ ਤਾਂ ਹਰ ਕੋਈ ਇਸ ਗਰੀ ਪਰਿਵਾਰ ਦੇ ਘਰ ਵਧਾਈਆਂ ਦੇਣ ਲਈ ਪਹੁੰਚ ਜਾਂਦਾ ਹੈ ਮੇਰਾ ਨਾਮ ਸਿਮਰਨ ਕੌਰ ਹੈ ਕੁਛ ਹੀ ਮਹਿਸੂਸ ਕਰ ਰਹੇ ਹਾਂ ਭਰਾ ਦੀ ਕਾਮਯਾਬੀ ਤੇ ਹਾਂਜੀ ਮੈਨੂੰ ਆਪਦੇ ਭਰਾ ਦੀ ਕਾਮਯਾਬੀ ਤੇ ਬਹੁਤ ਜ਼ਿਆਦਾ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ ਸਾਡੇ ਪਿੰਡ ਵਿੱਚ ਕੋਈ ਵੀ ਹਜੇ ਤੱਕ ਇਹੋ ਜਿਹਾ ਨਹੀਂ ਹੈਗਾ ਜਿਹੜਾ ਇੰਨੀ ਜਿਹੜੀ ਉਹਨੇ ਤਰੱਕੀ ਕੀਤੀ ਹੋਵੇ ਕਿ ਕਿਸ ਤਰ੍ਹਾਂ ਪਿੰਡ ਪਰਾਵਾਂ ਦਾ ਵਿੱਚ ਕਿਸ ਤਰ੍ਹਾਂ ਸੀਗਾ ਵੀ ਕੀ ਅਫਸਰ ਬੰਨਣਾ ਤੁਸੀਂ ਕੀ ਬੰਨਣਾ ਚਾਹੁੰਦੇ ਸੀ ਉਹ ਕੀ ਬੰਨਣਾ ਚਾਹੁੰਦਾ ਸੀ ਸਰ ਸਾਡਾ ਜਿਹੜਾ ਹੈਗਾ ਇਹ ਜ਼ਿਆਦਾ ਟਾਈਮ ਜਿਹੜਾ ਹੈਗਾ ਇਹ ਕੰਮ ਧੰਦੇ ਵਿੱਚ ਨਿਕਲਿਆ ਏ ਮੰਮੀ ਨਾਲ ਜਾਵੜੀ ਦਾ ਸੀਗਾ ਖੇਤ ਵਿੱਚ ਝੋਨਾ ਜਦੋਂ ਲਾ ਝੋਨੇ ਤੋਂ ਬਾਅਦ ਮੁੰਜਰਾ ਚ ਗੰਜਾਵੜੀ ਦਾ ਸੀਗਾ ਤੇ ਇਹ ਜਿਹੜਾ ਹੈਗਾ ਇਹ ਆਪ ਦਾ ਟਾਈਮ ਕੱਢਦੇ ਸੀਗੇ ਤੇ ਬਹੁਤ ਜਿਹੜਾ ਸਾਡਾ ਘੱਟ ਸਮਾਂ ਜਿਹੜਾ ਇੱਕ ਦੂਜੇ ਨਾਲ ਗੱਲਾਂ ਬਾਤਾਂ ਵਿੱਚ ਬਤੀਤ ਹੋਇਆ ਏ ਤੁਸੀਂ ਵੀ ਚੋਣ ਲਾਉਂਦੇ ਹੋ ਹਾਂਜੀ ਮੈਂ ਵੀ ਉਹਦੇ ਨਾਲ ਜਾਂਦੀ ਹੁੰਦੀ ਸੀਗੀ ਪੜਾਈ ਫੇ ਸਰਕਾਰੀ ਸਕੂਲ ਹਾਂਜੀ ਸਾਡੀ ਦੋਨਾਂ ਦੀ ਜਿਹੜੀ ਹੈਗੀ ਆ ਪੜਾਈ ਉਹ ਸਰਕਾਰੀ ਸਕੂਲ ਵਿੱਚ ਹੀ ਸੀਗੀ ਜਿਵੇਂ ਆ ਆਵੇਦੀਤੀ ਗੱਲਾਂ ਬਾਤਾਂ ਜੋ ਪੜਦੇ ਹੀ ਕਰਦੇ ਸੀਗੇ ਉਦੋਂ ਮਨ ਦੇ ਵਿੱਚ ਕੀ ਸੋਚਦੇ ਸੀ ਤੁਸੀਂ ਵੀ ਕੀ ਬੰਨਣਾ ਆਪਣੇ ਕੀ ਬੰਨਣਾ ਤੁਸੀਂ ਕੀ ਬੰਨ ਸਰ ਅਸੀਂ ਇਹੋ ਜਿਹਾ ਕੁਝ ਵੀ ਨਹੀਂ ਸੋਚਦੇ ਸੀ ਮੈਂ ਤਾਂ ਜਿਵੇਂ ਹੀ ਨਹੀਂ ਸੋਚਿਆ ਸੀਗਾ ਕਦੇ ਕਿਉਂਕਿ ਐਵੇਂ ਆ ਕਿ ਘਰ ਦੇ ਹਾਲਾਤ ਹੀ ਇੰਨੇ ਜਿਹੜੇ ਮਾੜੇ ਸੀਗੇ ਵੀ ਪੱਠੇ ਤੇ ਵੀ ਰਹੇ ਆ ਤੇ ਤਾਂ ਕਰਕੇ ਫਿਰ ਜਿਹੜਾ ਹੈਗਾ ਇਹ ਸਾਨੂੰ ਆਏ ਸੀ ਵੀ ਜੋਬ ਲੈ ਲਈਏ ਜਿਹੜੀ ਮਰਜ਼ੀ ਮਿਲ ਜਾਵੇ ਇੱਕ ਵਾਰੀ ਜਿਹੜਾ ਹੈਗਾ ਇਹ ਮਾਪਿਓ ਸੌਖੇ ਹੋ ਜਾਣ ਦੇ ਵਿੱਚ ਕੋਈ ਹੋਰ ਇਸ ਲੈਵਲ ਤੱਕ ਪਹੁੰਚਿਆ ਨਹੀਂ ਜੀ ਹਲੇ ਤੱਕ ਤਾਂ ਕੋਈ ਨਹੀਂ ਪਰ ਜਿਹੜੇ ਹੈਗੇ ਆ ਹੁਣ ਜਿਹੜੇ ਬੱਚੇ ਜਿਹੜੇ ਮੈਰਿਟੋਰੀਅਸ ਜਾ ਰਹੇ ਆ ਉਹਨਾਂ ਨੂੰ ਜਿਹੜਾ ਹੈਗਾ ਇਹ ਹੀ ਆ ਵੀ ਤੁਸੀਂ ਵੀ ਜਿਹੜਾ ਹੈਗਾ ਇਹ ਇਹਨਾਂ ਪੇਪਰਾਂ ਬਾਰੇ ਹੁਣ ਜਾਣਕਾਰੀ ਲੈ ਸਕਦੇ ਹੋ ਬ੍ਰਦਰ ਤੋਂ ਆ ਕੇ ਤੇ ਜਿਹੜਾ ਆਪਦੀ ਤਿਆਰੀ ਕਰ ਸਕਦੇ ਆ ਤੇ ਇਥੋਂ ਟਿੱਕਰ ਪਹੁੰਚ ਸਕਦੇ ਆ ਤੁਹਾਡੀ ਕਿਹੜੀ ਪੜਾਈ ਚੱਲ ਰਹੀ ਹੈ ਔਰ ਤੁਹਾਡੀ ਕੀ ਸੋਚ ਹੈ ਸਰ ਮੈਂ ਬੀਐਡ ਕਰ ਰਹੀ ਆ ਤੇ ਮੈਨੂੰ ਜਿਹੜਾ ਹੈਗਾ ਇਹ ਟੀਚਰ ਬਣਨ ਦਾ ਹੀ ਆ ਵੀ ਮੈਂ ਟੀਚਰ ਬਣ ਜਾਵਾਂ ਤੇ ਸੇ ਜਾ ਰਿਹਾ ਪੰਜਾਬ ਚ ਕੋਈ ਬੱਚੇ ਸੀ ਜਿਹੜੇ ਸੈਲੈਕ ਹੋਏ ਸੀ ਹਾਂਜੀ ਹਾਂਜੀ ਉਹਨੇ ਦੱਸਿਆ ਇਹ ਵੀ ਸਾਡੇ ਵਿੱਚ ਜਿਹੜੇ ਦੋ ਹੀ ਬੱਚੇ ਸੀਗੇ ਜਿਹੜੇ ਪੰਜਾਬ ਦੇ ਸੀਗੇ ਇੱਕ ਹੁਸ਼ਿਆਰਪੁਰ ਜਿਹੜਾ ਦਾ ਤੇ ਇੱਕ ਮੇਰਾ ਬ੍ਰਦਰ ਫਰੀਦਕੋਟ ਜ਼ਿਲ੍ਹੇ ਦਾ ਹੀ ਉਹਨੂੰ ਬ੍ਰਦਰ ਨੂੰ ਕੋਲੋਂ ਮਿਲਣ ਜਾਣਾ ਬ੍ਰਦਰ ਵੈਸੇ ਤਾਂ ਛੁੱਟੀ ਦਾ ਹੀ ਕਰ ਰਿਹਾ ਹੈ ਵੀ ਮੈਂ ਆ ਜਾਊਂਗਾ ਘਰੇ ਤੇ ਪਰ ਹਾਲਾਤ ਹੀ ਇਹੋ ਜਿਹੇ ਆ ਵੀ ਛੁੱਟੀ ਜਿਹੜੀ ਨਹੀਂ ਮਿਲ ਰਹੀ ਆ ਤੇ ਪਰ ਜਦੋਂ ਵੀ ਆਇਆ ਜਨਾ ਵੀ ਆਇਆ ਗਿਆ ਤਾਂ ਫਿਰ ਅਸੀਂ ਉਹਨੂੰ ਕਿਹਾ ਵੀ ਅਸੀਂ ਤੈਨੂੰ ਉੱਥੇ ਹੀ ਆ ਕੇ ਮਿਲ ਲਾਂਗੇ ਜਿੱਥੇ ਵੀ ਤੂੰ ਆਇਆਗਾ ਤੁਸੀਂ ਕਿਸ ਤਰ੍ਹਾਂ ਸਵਾਗਤ ਕਰੋਗੇ ਜੇ ਘਰੇ ਆਇਆ ਸਰ ਜੇ ਉਹ ਘਰੇ ਆਇਆ ਮੈਂ ਤਾਂ ਸਭ ਤੋਂ ਪਹਿਲਾਂ ਸਲੂਟ ਹੀ ਮਾਰੂੰਗੀ ਤੇ ਬਹੁਤ ਜਿਹੜੀ ਹੈਗੀ ਆ ਖੁਸ਼ੀ ਆ ਕਿ ਉਹ ਐਡਾ ਵੱਡਾ ਅਫਸਰ ਬਣ ਗਿਆ ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਵੀ ਆਪਦੀ ਖੁਸ਼ੀ ਜਿਹੜੀ ਪ੍ਰਗਟ ਹੀ ਕਿਵੇਂ ਕਰਾਂ ਵੀ ਇਹ ਇੰਨੀ ਖੁਸ਼ੀ ਹੈ ਮੇਰਾ ਨਾਮ ਜੀ ਕੁਲਦੀਪ ਕੌਰ ਜੀ ਬੇਟੇ ਬਾਰੇ ਦੱਸੋ ਕਿਸ ਤਰ੍ਹਾਂ ਦੀ ਬੇਟੇ ਦੀ ਪਾਲਣ ਪੋਸ਼ਣ ਕੀਤਾ ਕੀ ਬਣਨਾ ਚਾਹੁੰਦਾ ਸੀ ਕਿਸ ਤਰ੍ਹਾਂ ਦਾ ਪਹਿਲਾਂ ਪੜਾਈ ਦੇ ਵਿੱਚ ਕਿਸ ਤਰ੍ਹਾਂ ਦਾ ਬੇਟਾ ਜੀ ਬਹੁਤ ਮਿਹਨਤ ਕਰਦੇ ਸੀਗੇ ਬੱਚੇ ਪੜ੍ਹਾਈ ਬਹੁਤ ਵਧੀਆ ਕੀਤੀ ਉਹਨਾਂ ਨੇ ਪੱਠੇ ਦਾ ਕੰਮ ਕੀਤਾ ਸੀ ਤੇ ਬਸ ਬੱਚਿਆਂ ਨੂੰ ਇਹੀ ਕਹਿਣਾ ਸੀ ਜੇ ਬੇਟਾ ਪੜ੍ਹ ਲੋਗੇ ਤਾਂ ਕੁਝ ਬਣ ਜਾਓਗੇ ਤੁਸੀਂ ਤੇ ਸਾਡੀ ਵੀ ਗਰੀਬੀ ਦੂਰ ਹੋ ਜਾਊਗੀ ਪ੍ਰਮਾਤਮਾ ਨੇ ਸਾਡੀ ਗਰੀਬੀ ਦੂਰ ਕੀਤੀ ਆ ਬੱਚਿਆਂ ਨੂੰ ਇਹੀ ਕਹਿਣਾ ਹੈ ਵੀ ਤੁਸੀਂ ਪੜ੍ਹੋ ਅੱਗੇ ਸਾਰਿਆਂ ਨੂੰ ਸਾਡਾ ਤੇ ਵੀ ਤੁਸੀਂ ਆਪਦੇ ਮਾਪਿਓ ਦਾ ਨਾਮ ਰੋਸ਼ਨ ਕਰੋ ਪਿੰਡ ਦਾ ਨਾਮ ਰੋਸ਼ਨ ਕਰੋ ਜ਼ਿਲ੍ਹੇ ਦਾ ਨਾਮ ਮਿਹਨਤ ਅਸੀਂ ਕੀਤੀ ਹੈ ਜੇ ਪੱਠੇ ਤੇ ਵੀ ਕੀਤੀ ਆ ਬਹੁਤ ਜ਼ਿਆਦਾ ਮਿਹਨਤ ਬੱਚੇ ਸਾਡੇ ਨਾਲ ਸਾਡੇ ਕੰਮ ਕਰਦੇ ਰਹੇ ਪਹਿਲਾ ਅਸੀਂ ਜਾ ਕੇ ਦੇਖਦੇ ਸੀ ਵੀ ਸਕੂਲ ਨੇੜੇ ਹੈਗਾ ਜਦੋਂ ਪੱਠੇ ਤੇ ਰਹਿੰਦੇ ਸੀ ਤਾਂ ਤਾਂ ਅਸੀਂ ਜਾਂਦੇ ਸੀਗੇ ਅਸੀਂ ਰਹਿੰਦੇ ਉੱਥੇ ਹੀ ਸੀਗੇ 5-7 ਸਾਲ ਅਸੀਂ ਪੱਠੇ ਤੇ ਹੀ ਲਾਏ ਦੇਖਦੇ ਸੀ ਜਾ ਕੇ ਵੀ ਸਕੂਲ ਨੇੜੇ ਤਾਂ ਤਾਂ ਅਸੀਂ ਜਾਵਾਂਗੇ ਪਿੰਡ ਦਾ ਪਹਿਲਾ ਬੱਚਾ ਮੰਨ ਮੰਗ ਕਿਹਨੀਆਂ ਹਾਂਜੀ ਹਾਂਜੀ ਪਿੰਡ ਦਾ ਪਹਿਲਾ ਬੱਚਾ ਜੀ ਇਸ ਸਟੈਂਡ ਤੇ ਪਹੁੰਚਿਆ ਜੀ ਤੇ ਹੁਣ ਸਾਡਾ ਇਹ ਕਹਿਣਾ ਬੱਚਿਆਂ ਨੂੰ ਹੋਰ ਵੀ ਵੀ ਆਪਦੇ ਵਧੀਆ ਪੜੋ ਤੁਸੀਂ ਆਹ ਮੋਬਾਈਲਾਂ ਨੂੰ ਲਾਂ ਦਾ ਖਹਿੜਾ ਛੱਡੋ ਨਸ਼ਿਆਂ ਚ ਨਾ ਪਾਓ ਦਾ ਵੀ ਪਿੰਡ ਪਹੁੰਚ ਲੱਗਾ ਤੁਹਾਨੂੰ ਕਦੋਂ ਖੁਸ਼ਖਬਰੀ ਮਿਲੀ ਤੁਹਾਨੂੰ ਸਾਨੂੰ 15 ਦਿਨ ਹੋ ਗਏ ਜੀ ਖੁਸ਼ਖਬਰੀ ਮਿਲਣ ਨੂੰ ਦਾ ਪਰ ਉਹ ਛੁੱਟੀ ਵੀ ਆਉਂਦਾ ਸੀਗਾ ਤਾਂ ਤਾਂ ਵੀ ਉਹ ਕਰੇ ਇੱਕ ਦੋ ਦਿਨ ਹੀ ਰਹਿੰਦਾ ਸੀ ਜਾਣ ਵੇਲੇ ਰਹਿੰਦਾ ਸੀ ਆਉਣ ਵੇਲੇ ਰਹਿੰਦਾ ਸੀ ਛੁੱਟੀ ਆਪ ਦੀ ਚੰਡੀਗੜੀ ਘਟਦਾ ਸੀਗਾ ਉੱਥੇ ਹੀ ਉਹ ਪੜਦਾ ਸੀਗਾ ਤਿਆਰੀ ਕਰਦਾ ਹਾਂਜੀ ਸੀਨੀਅਰ ਸਕੈਂਡਰੀ ਸਕੂਲ ਕੋਡ ਸੁਖਿਆ ਇੱਥੇ ਪੜਿਆ ਜੀ ਪਲੱਸ 1 ਪਲੱਸ 2 ਦੀઓને ਮੋਹਾਲੀ ਤੋਂ ਕੀਤੀ ਆ ਜੀ ਮੈਰਿਟੋਰੀਅਸ ਦੇ ਵਿੱਚ ਉਮੀਦ ਸੀਗੀ ਕਿ ਤਰ੍ਹਾਂ ਕਿਤੇ ਤੁਹਾਡਾ ਬੱਚਾ ਇੱਥੇ ਤੱਕ ਪਹੁੰਚੂਗਾ ਹਾਂਜੀ ਉਮੀਦ ਪੂਰੀ ਸੀਗੀ ਸਾਨੂੰ ਵੀ ਜਦੋਂ ਇੰਨੀ ਇਹ ਮਿਹਨਤ ਕਰੀ ਜਾਂਦਾ ਏ ਰਾਤ ਨੂੰ ਵੀ ਉਹ ਸੌਂਦਾ ਨਹੀਂ ਸੀ ਜੇ ਝੋਨਾ ਲਾਉਂਦੇ ਸੀ ਤਾਂ ਅਸੀਂ 2 ਮਿੰਟ ਬਹਿਣ ਦਾ ਟਾਈਮ ਹੁੰਦਾ ਸੀ ਤਾਂ ਉਹ ਆਪਦੀ ਕਿਤਾਬ ਚੱਕ ਕੇ ਹੀ ਪੜ੍ਹਦਾ ਸੀ ਬੱਚੀ ਹੁਣ ਤੁਹਾਡੀ ਕੀ ਕਰ ਰਹੀ ਹੈ ਬੇਟੀ ਜੀ ਹੁਣ ਇਹਦਾ ਬੀਐਡ ਦਾ ਇੱਕ ਕਲਾਸ ਟੂ ਸੈਮਿਸਟਰ ਰਹਿੰਦਾ ਉਹਦੇ ਪੇਪਰ ਹੋਈ ਜਾਂਦੇ ਆ ਤੇ ਇਸ ਵਕਤ ਹਜੇ ਇਹ ਪ੍ਰਾਈਵੇਟ ਹੀ ਆ ਯੂਨੀਵਰਸਿਟੀ ਦੇ ਵਿੱਚ ਸਕੈਨ ਕਰਦੀ ਆ ਪੇਪਰ ਬੱਚੇ ਦੀ ਵੀ ਕੋਈ ਉਮੀਦ ਹੈਗੀ ਆ ਆਉਣ ਵਾਲੇ ਹਾਂਜੀ ਹਾਂਜੀ ਹੈਗੀ ਆ ਜੀ ਟੀਚਰ ਬਣੂਗੀ ਮਾਂ ਦੀ ਕੋਈ ਇੱਕ ਸੁਪਨਾ ਸੀਗਾ ਵੀ ਮੈਂ ਵੱਡਾ ਅਫਸਰ ਬਣਾਉਣਾ ਹਾਂਜੀ ਹਾਂਜੀ ਪੂਰਾ ਸੁਪਨਾ ਸੀ ਬੱਚਿਆਂ ਨੂੰ ਦੋਨਾਂ ਨੂੰ ਇਹੀ ਸੀ ਵੀ ਸਾਨੂੰ ਕੋਈ ਗਾਲ ਲਾਂਬਾ ਨਾ ਦਵਾਏ ਜੋ ਪੜ ਜਿੰਨਾ ਮਰਜੀ ਲਓ ਤੁਹਾਡਾ ਕੀ ਨਾਮ ਹੈ ਜੀ ਹਾਕਮ ਸਿੰਘ ਹੈ ਜੀ ਇਹ ਤੁਹਾਡੇ ਬੇਟੀ ਨੇ ਲੈਫਟੇਨੈਂਟ ਕਿ ਪ੍ਰਤੀ ਹੋ ਗਿਆ ਪਹਿਲਾਂ 에ਅਰਫੋਰਸ ਵਿੱਚ ਕੀ ਕਹਿਣਾ ਚਾਹੁੰਗਾ ਜਈ ਤਾਂ ਉਸ ਕਾਲ ਪੁਰਖ ਦਾ ਸ਼ੁਕਰ ਕਰਦੇ ਆ ਉਸ ਕੁਦਰਤ ਦਾ ਕੁਦਰਤ ਵਿੱਚ ਤੁਸੀਂ ਅਸੀਂ ਸਰ ਸੰਗਤ ਉਹਦਾ ਬਹੁਤ ਧੰਨਵਾਦ ਵਾਹਿਗੁਰੂ ਦਾ ਉਹ ਕਾਲ ਪੁਰਖ ਦਾ ਤੁਸੀਂ ਪਰਵਰਿਸ਼ ਕਿਵੇਂ ਕੀਤੀ ਤੁਸੀਂ ਕਿਸ ਤਰ੍ਹਾਂ ਸੋਚ ਸੀਗੀ ਤੁਸੀਂ ਸੋਚ ਸੀ ਵੱਡਾ ਅਪਸਰ ਬੰਨਣਾ ਕਿਤੇ ਬੱਸ ਜੀ ਇਹ ਕੁਦਰਤ ਹੈ ਜਿਹੜੀ ਇਹ ਆਪ ਹੀ ਕਰ ਦਿੰਦੀ ਅਸੀਂ ਸਹੀ ਮਿਹਨਤ ਕਰੀਗੇ ਤੇ ਨਾਲ ਬੱਚੇ ਕਰੀਗੇ ਤੇ ਕਿਸ ਤਰ੍ਹਾਂ ਦੀ ਮਿਹਨਤ ਕਰੀ ਇਹ ਤੋਂ ਨਾਲਾਂਦੇ ਰਹੀ ਪੱਠੇ ਤੇ ਵੀ ਕਰਿਆ ਤੇ ਬੱਚੇ ਪਹਿਲੋਂ ਤੋਂ ਹਿਸ਼ਾਰ ਸੀ ਜਾਨੀ ਕਿ ਪੜਨ ਦਾ ਉਹ ਹੌਸਲਾ ਵੱਧਾ ਰਹਿੰਦਾ ਸੀ ਚੱਲ ਸਾਡੇ ਬੱਚੇ ਘੱਟੋ ਘੱਟ ਵੀ ਇਹੀ ਤਾਂ ਇਹੋ ਜਿਹੇ ਹੈਗੇ ਆ ਤੇ ਬੱਚੇ ਪੜ੍ਹਦਾ ਰਹੇ ਐ ਤੇ ਉਹ ਵਹਿਗੁਰੂ ਨੇ ਅੱਜ ਉਹਨਾਂ ਦੀ ਮਿਹਨਤ ਨੂੰ ਰੰਗ ਪਾਗ ਲਾਤੇ ਤੇ ਸਾਨੂੰ ਬਹੁਤ ਘਰਬ ਹੈ ਗੱਲ ਦਾ ਕਿ ਸਾਡੇ ਬੱਚੇ ਕਿ ਸਰੇ ਸਟੈਂਡ ਤੇ ਪਹੁੰਚੇ ਪਿੰਡ ਦੇ ਵਿੱਚ ਕੋਈ ਇਹੋ ਜਿਹਾ ਬੱਚਾ ਪਹਿਲਾ ਪਿੰਡ ਚ ਇਹੋ ਜਿਹਾ ਬੱਚਾ ਪਹਿਲੋ ਇਸ ਰੁਕਵੇ ਤੇ ਨਹੀਂ ਪਹੁੰਚਿਆ ਤੇ ਜੇ ਪਹੁੰਚਿਆ ਤਾਂ ਇਹ ਦੂ ਬਹੁਤ ਪੁਰਾਣੀ ਗੱਲ ਹੈ ਜਿਵੇਂ ਸੂਬੇਦਾਰ ਤੇ ਹਰਨੇਕ ਸਿੰਘ ਉਹ ਇਸ ਰੁਕਵੇ ਤੇ ਸੀਗਾ ਹੀ ਇਹ ਰਨਾ ਕੁਲਵਿੰਦਰ ਕੌਰ ਜੀ ਬੜਾ ਹੀ ਅਸਦੀ ਪਰੇ ਦੱਸੋ ਕਿਸ ਤਰ੍ਹਾਂ ਰਹਿ ਰਹੇ ਬਹੁਤ ਬਹੁਤ ਵਧੀਆ ਬਹੁਤ ਵਧੀਆ ਨਿੱਕੇ ਹੁੰਦੇ ਦਾ ਬਚਪਨ ਵੀ ਬੜੀ ਚੌੜ ਕਰਨੀ ਜਿਵੇਂ ਮੈਂ ਉਹਨੂੰ ਛੇੜ ਦੇਣਾ ਕਿ ਉਸੇ ਤਰ੍ਹਾਂ ਉਹਨੇ ਮੈਨੂੰ ਵੇਖ-ਵੇਖ ਚੌੜ ਕਰਨੀ ਬੜਾ ਅਸੀਂ ਖੁਸ਼ ਹੋਣਾ ਉਹਨੂੰ ਵੇਖ ਕੇ ਅਸੀਂ ਚਾਹੁੰਦੇ ਹੁੰਦੇ ਸੀ ਵੀ ਸਾਡਾ ਕੱਲਾ-ਕੱਲਾ ਬੱਚਾ ਹੈ ਮੇਰਾ ਵੀ ਕੱਲਾ ਹੀ ਬੇਟਾ ਹੈ ਇਹ ਵੀ ਕੱਲਾ ਹੀ ਹੈ ਗਾਂ ਸੂਬੇਦਾਰ ਸਾਹਿਬ ਆ ਉਹਦਾ ਵੀ ਇਕ ਹੀ ਹੈ ਸਾਡੇ ਇੱਕ-ਇੱਕ ਹੀ ਹੈ ਸਾਨੂੰ ਬਹੁਤ ਵੱਡੀਆਂ ਉਮੀਦਾਂ ਸੀ ਸਾਡੇ ਬੱਚਿਆਂ ਉੱਤੇ ਵੀ ਕਿਤੇ ਪੜ੍ਹ ਲਿਖ ਕੇ ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਆ ਸਾਡੇ ਬੱਚੇ ਅਸੀਂ ਨਾ ਕਿਤੇ ਸ਼ਹਿਰ ਨਾ ਬਜ਼ਾਰ ਅਸੀਂ ਨਹੀਂ ਸੀ ਇਕੱਲੇ ਸਾਡੇ ਹਾਲਾਤ ਗਰੀਬੀ ਦੇ ਵਿੱਚ ਸੀ ਮੇਰੇ ਪੰਜ ਬੇਟੀਆਂ ਸੀ ਤੇ ਚਾਰਾਂ ਬੇਟੀਆਂ ਤੋਂ ਬਾਅਦ ਹੋਇਆ ਜਗਜੀਤ ਸਿੰਘ ਮੇਰੇ ਮੈਨੂੰ ਬੜਾ ਚਾਹ ਹੁੰਦਾ ਸੀ ਵੀ ਕਿਤੇ ਮੇਰਾ ਪੁੱਤ ਹੋਵੇ ਗੱਭਰੂ ਹੋ ਜੇ ਤੇ ਵੀ ਕਿਤੇ ਕੁਝ ਬਣ ਕੇ ਦਿਖਾਵੇ ਤੇ ਅੱਜ 13 ਸਾਲ ਹੋ ਗਏ ਉਹਨੂੰ ਸਰਵਿਸ ਕਰਦੇ ਨੂੰ ਪਰਿਵਾਰ 'ਚ ਫੌਜ 'ਚੋਂ ਗੋੜ ਗੋੜ ਪਹਿਲਾਂ ਮੇਰਾ ਦਿਓਰ ਸੀ ਸਰਦਾਰ ਸੂਬਾ ਸਿੰਘ ਸੂਬੇਦਾਰ ਸੂਬੇਦਾਰ ਕੋ ਕੇ ਰਿਟਾਇਰਮੈਂਟ ਹੋਇਆ ਉਸ ਤੋਂ ਬਾਅਦ ਫਿਰ ਉਹ ਦਾ ਭਤੀਜਾ ਹੋ ਗਿਆ ਭਰਤੀ ਉਸ ਤੋਂ ਬਾਅਦ ਫਿਰ ਸਾਡਾ ਕਾਸ਼ਦੀਪ ਹੋ ਗਿਆ ਵੀ ਜਣੀ ਦੀ ਪ੍ਰਮਾਤਮਾ ਨੇ ਸਾਡੇ ਪਰਿਵਾਰਾਂ ਤੇ ਇੰਨੀ ਕਿਰਪਾ ਕੀਤੀ ਹੈ ਪਰ ਅਸੀਂ ਇਹੀ ਚਾਹੁੰਦੇ ਵੀ ਮਾਲਕਾ ਜਿੰਨੀ ਕਿ ਤੂੰ ਸਾਡੇ ਤੇ ਕਿਰਪਾ ਕੀਤੀ ਸਾਰੇ ਨਗਰ ਤੇ ਕਿਰਪਾ ਕਰ ਮੰਨੇ ਜੀ ਸਾਡੇ ਪਰਿਵਾਰ ਦੇ ਵਿੱਚ ਕਾਫੀ ਬੰਦੇ ਦੇਸ਼ ਦੀ ਸੇਵਾ ਕਰਦੇ ਪਏ ਹਨ ਹਾਂਜੀ ਕਿੰਨੇ ਬੰਦੇ ਤੁਹਾਡੇ ਪਰ ਦੇਸ਼ ਦੀ ਸੇਵਾ ਕਰਦੇ ਪਏ ਸਾਡੇ ਆਪ ਦੇ ਘਰਾਂ ਘਰਾਂ ਦੇ ਮੁੰਡੇ 15 ਹੋਣਗੇ ਅਸੀਂ ਫੌਜੀਆਂ ਦੀਆਂ ਮਾਵਾਂ ਤੇ ਫੌਜੀਆਂ ਦੀਆਂ ਚਾਚੀਆਂ ਤਾਈਆਂ ਪਰਮਾਤਮਾ ਐਸੇ ਤਰ੍ਹਾਂ ਸਾਡੇ ਬੱਚਿਆਂ ਨੂੰ ਤਰਕੀਆਂ ਕਰਾਈ ਜਾਵੇ ਅਸੀਂ ਪਰਮਾਤਮਾ ਤੋਂ ਇਹੀ ਲੋੜ ਦੇ ਵੀ ਦਾਤਿਆ ਇਹਨਾਂ ਦਾ ਰਾਖਾ ਤੂੰ ਆ ਵਾਹਿਗੁਰੂ ਅਸੀਂ ਤਾਂ ਦੇਸ਼ ਦੀ ਰਾਖੀ ਵਾਸਤੇ ਇੱਕ ਜਨਮ ਦੇ ਕੇ ਮਾਵਾਂ ਨੇ ਤੋਰਤੇ ਆ ਤੇ ਰਾਖਾ ਮੇਰਾ ਬਾਬਾ ਨਾਨਕ ਹੈ ਉਹੀ ਇਹਨਾਂ ਦੀ ਰਾਖੀ ਕਰਦਾ ਹੈ ਉਹਨਾਂ ਦੇ ਸਿਰ ਤੇ ਹੀ ਡਿਊਟੀਆਂ ਕਰਦੇ ਆ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੇ ਇਹ ਚੜ੍ਹਦੀ ਕਲਾ ਚ ਹੈ ਤੇ ਅਸੀਂ ਪਿੱਛੇ ਮਾਵਾਂ ਵੀ ਚੜ੍ਹਦੀ ਕਲਾ ਚ ਖੜਨਾ ਕੁਛ ਮਜ਼ੂਸ ਕਰ ਰਹੇ ਹਾਂ ਅੱਜ ਬਹੁਤ ਜ਼ਿਆਦਾ ਖੁਸ਼ੀ ਸਾਨੂੰ ਸਾਡੇ ਬੱਚਿਆਂ ਦੀ ਅਸੀਂ ਆਨੇ ਵੀ ਸ਼ੁਕਰ ਹੈ ਮਾਲਕਾ ਸਾਡੇ ਬੱਚੇ ਵੀ ਇਸ ਪਦਮੀ ਤੇ ਪਹੁੰਚੇ ਆ ਪ੍ਰਾਪਟੀ ਵੇਚਣੇ ਔਰ ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ